ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਆ ਕੰਨਟੀਨੀ ਮਢੀਰ ਨਾਮ ਦਾ ਜੋ ਪ੍ਰੋਗਰਾਮ ਐਮ ਐਚ ਵਨ 'ਤੇ ਆਉਂਦਾ ਆ। ਰਵਨੀਤ ਨਾਮ ਦਾ ਘਟੀਆ ਬੰਦਾ, ਇੱਕ ਨੰਬਰ ਦਾ ਫੁਕਰਾ ਬੰਦਾ ਇਹ ਪ੍ਰੋਗਰਾਮ ਨੂੰ ਚਲਾ ਰਿਹਾ ਆ। ਅਤੇ ਇਸ ਪ੍ਰੋਗਰਾਮ ਦੇ ਵਿੱਚ ਐਂਟਰਟੇਨਮੈਂਟ ਦੇ ਨਾਂ 'ਤੇ ਸ਼ਰੇਆਮ ਸ਼ਰੇਆਮ ਕੁੜੀਆਂ ਨੂੰ ਛੇੜਿਆ ਜਾਂਦਾ। ਬੜੀ ਸ਼ਰਮ ਵਾਲੀ ਗੱਲ ਆ ਕਿ ਸਾਡੀਆਂ ਜੋ ਸਟੂਡੈਂਟ ਯੂਨੀਅਨਾਂ ਨੇ, ਉਹ ਗੱਲ ਤਾਂ ਕਰਦੇ ਨੇ ਕਿ ਅਸੀਂ ਵਿਦਿਆਰਥੀਆਂ ਦੇ ਹੱਕਾਂ ਲਈ ਖੜ੍ਹੇ ਹਾਂ ਜੀ, ਆਹ ਕਰਦੇ ਹਾਂ, ਉਹ ਕਰਦੇ ਹਾਂ। ਵੀਰੋ, ਗੱਲ ਇੰਨੀ ਕੁ ਆ ਕਿ ਹੱਕਾਂ ਲਈ ਲੜੋ, ਠੀਕ ਆ, ਵਿਦਿਆਰਥੀਆਂ ਦੇ ਲਈ ਚੰਗੀ ਗੱਲ ਆ, ਬਟ ਸ਼ਰੇਆਮ ਕੋਈ ਤੁਹਾਡੇ ਪੰਜਾਬ ਦੀਆਂ ਧੀਆਂ ਭੈਣਾਂ ਦੇ ਨਾਲ ਛੇੜਖਾਨੀ ਕਰ ਰਿਹਾ ਆ ਕੇ, ਤੁਹਾਨੂੰ ਇੰਨਾ ਨਹੀਂ ਸਰਦਾ ਕਿ ਉਹਦੇ ਛਿੱਤਰ ਫੇਰ ਦੋ। ਹੁਣ ਜੇ ਤਾਂ ਦਮ ਹੋਊਗਾ ਤੁਹਾਡੇ 'ਚ, ਤੁਹਾਡੇ 'ਚੋਂ ਕਿਸੇ ਦੇ ਵੀ ਕਾਲਜ ਦੇ ਵਿੱਚ ਆਉਂਦਾ ਇਹ, ਇਹਦੇ ਤੁਸੀਂ ਪੰਜ ਸੱਤ ਸਿੱਟੋ ਇਹਦੇ ਗਿੱਚੀ 'ਚ, ਆਪੇ ਕੌਂ ਜਿਹਾ ਜਦੇ ਸਿੱਧਾ ਹੋ ਜਾਊਗਾ, ਮੁੜ ਕੇ ਬਿਸਕੂ ਨਹੀਂ। ਬੜੀ ਹੈਰਾਨੀ ਹੁੰਦੀ ਆ ਕਿ ਅਸੀਂ ਗੱਲ ਕਰਦੇ ਹਾਂ ਆਪਣੇ ਉਹਨਾਂ ਯੋਧਿਆਂ ਦੀ ਜੋ ਧੀਆਂ ਭੈਣਾਂ ਦੀ ਇੱਜ਼ਤ ਦੀ ਰਾਖੀ ਕਰਦੇ ਰਹੇ ਨੇ। ਕੋਈ ਕਿਸ ਦੀ ਧੀ ਭੈਣ ਨੂੰ ਮਾੜਾ ਜਿਹਾ ਵੀ ਕੋਈ ਕਹਿ ਦੇਵੇ, ਚਾਹੇ ਮੈਂ ਆ ਜਾਂ ਕੋਈ ਵੀ, ਆਪਾਂ ਵੱਢਣ ਤੱਕ ਜਾਵਾਂਗੇ ਬੰਦੇ ਨੂੰ, ਮਾੜਾ ਜਿਹਾ ਕਮੈਂਟ ਵੀ ਪਾਸ ਕਰ ਦੇਵੇ। ਉਹ ਤਾਂ ਨਿਰਾ ਹੀ ਸ਼ਰੇਆਮ ਛੇੜ ਰਿਹਾ ਕੁੜੀਆਂ ਨੂੰ ਉੱਥੇ ਪ੍ਰੋਗਰਾਮ ਦੇ ਵਿੱਚ। ਇਹ ਐਂਟਰਟੇਨਮੈਂਟ ਨਹੀਂ ਹੁੰਦਾ, ਐਂਟਰਟੇਨਮੈਂਟ ਵੀ ਕੋਈ ਰਾਹ ਸਿਰ ਦਾ ਹੁੰਦਾ। ਇਹ ਜੋ ਬੰਦਾ ਕਰ ਰਿਹਾ ਆ, ਇਹ ਸ਼ਰੇਆਮ ਸ਼ਰੇਆਮ ਠਰਕ ਭੋਰਦਾ ਉੱਥੇ। ਅਤੇ ਸਾਡੇ ਜੋ ਸਟੂਡੈਂਟ ਯੂਨੀਅਨਾਂ ਨੇ ਜਾਂ ਹੋਰ ਗਰੁੱਪ ਨੇ, ਜਿਵੇਂ ਕਿ ਗੱਲ ਕਰ ਲਈਏ ਆਪਾਂ ਸਾਡੇ ਏਰੀਏ ਦੇ ਵਿੱਚ ਆ ਗਾਂਧੀ ਗਰੁੱਪ, ਜੀ ਜੀ ਐਸ ਯੂ ਬਣਾਇਆ ਇਹਨਾਂ ਨੇ, ਗਾਂਧੀ ਗਰੁੱਪ ਸਟੂਡੈਂਟ ਯੂਨੀਅਨ, ਅਤੇ ਇੱਕ ਹੋਰ ਸੁੱਖਾ ਕਾਹਲਵਾਂ ਗਰੁੱਪ। ਜੇ ਤਾਂ ਇਹਨਾਂ ਗਰੁੱਪਾਂ ਨੂੰ ਆਪਾਂ ਗੱਲ ਕਰੀਏ, ਹਰੇਕ ਕਹਿੰਦਾ ਬਾਈ ਬਦਮਾਸ਼ਾਂ ਦੇ ਗਰੁੱਪ ਨੇ। ਦੇਖੋ, ਸਿੱਧੀ ਜਿਹੀ ਗੱਲ ਕਹਾਂ, ਮੈਂ ਕਹਿੰਦਾ ਵੀ ਕਿ ਵੀਰੋ, ਬਦਮਾਸ਼ਾਂ ਦੇ ਗਰੁੱਪ ਨਹੀਂ ਇਹ, ਇਹ ਰਸਤੇ ਤੋਂ ਭਟਕਾਏ ਹੋਏ ਮੁੰਡਿਆਂ ਦੇ ਗਰੁੱਪ ਨੇ। ਬਦਮਾਸ਼ ਉਹ ਹੁੰਦਾ ਜਿਹਨੂੰ ਹਰ ਤਰ੍ਹਾਂ ਦੀ ਚੰਗੀ ਸਿੱਖਿਆ ਮਿਲੇ ਅਤੇ ਬਟ ਉਹ ਚੰਗੀ ਸਿੱਖਿਆ ਮਿਲਣ ਦੇ ਬਾਵਜੂਦ ਵੀ ਬਦਮਾਸ਼ੀ ਕਰੇ, ਹਵਾ ਕਰੇ। ਇਹ ਸਾਡੇ ਨੌਜਵਾਨ ਉਹ ਨੇ, ਕਿਉਂਕਿ ਮੈਂ ਇਹਨਾਂ ਦੇ ਵਿੱਚ ਰਹਿ ਕੇ ਦੇਖਿਆ, ਗਾਂਧੀ ਗਰੁੱਪ ਵਾਲਿਆਂ ਦੇ ਵਿੱਚ ਤਾਂ ਰਹਿ ਕੇ ਦੇਖਿਆ, ਇਹਦੇ ਨਾਲ ਜਾਣ ਪਛਾਣ ਹੈਗੀ ਆ ਮੇਰੀ। ਇਹ ਮੁੰਡੇ ਸਾਰੇ ਭਟਕੇ ਹੋਏ ਨੇ, ਕੋਈ ਸਮਝਾਉਣੇ ਵਾਲਾ ਹੈ ਨਹੀਂ। ਸਮਝਾਊਗਾ ਵੀ ਕੌਣ? ਨਾ ਤਾਂ ਟੀ ਵੀ 'ਤੇ ਚੱਜ ਨਾਲ ਕੁਛ ਆਉਂਦਾ ਆ, ਜਦ ਵੀ ਦੇਖੋ ਲੰਡੂ ਗੀਤ ਚੱਲਦੇ ਹੁੰਦੇ ਨੇ। ਜਿਹੜੇ ਜਿਹੜੇ ਸਾਡੇ ਪ੍ਰਚਾਰਕ ਨੇ, ਉਹ ਹੱਥ ਜੋੜ ਜੋੜ ਬੇਨਤੀਆਂ ਕਰੀ ਜਾਂਦੇ ਨੇ ਜੀ ਆਹ ਕਰ ਲਓ ਜੀ, ਉਹ ਕਰ ਲਓ। ਯਾਰ ਐਂ ਬੰਦੇ ਸਮਝਾ ਹੁੰਦੇ ਹੁੰਦੇ ਨੇ। ਭਿੰਡਰਾਂ ਵਾਲੇ ਸੰਤ ਸੀਗੇ ਜਿਹੜੇ ਇੱਕ ਵਾਰ 'ਚ ਇਹਦੇ ਇੱਕ ਬੋਲ 'ਤੇ ਹੀ ਸੈਂਕੜੇ ਬੰਦੇ ਅੰਮ੍ਰਿਤ ਛਕਣ ਲਈ ਤਿਆਰ ਹੋ ਜਾਂਦੇ ਸੀ। ਕਿਉਂ ਹੁੰਦੇ ਸੀਗੇ? ਕਿਉਂਕਿ ਦਮ ਸੀ ਸ਼ਬਦਾਂ ਦੇ ਵਿੱਚ। ਬੇਨਤੀ ਕਿਸੇ ਰਾਹ ਸਿਰ ਦੀ ਹੁੰਦੀ ਆ, ਛਿੱਤਰ ਕਾਇਮ ਚਾਹੀਦਾ ਇਹੋ ਜਿਹੇ ਬੰਦਿਆਂ ਦੇ ਲਈ।
ਅਤੇ ਬਾਕੀ ਹੁਣ ਇਹ ਬੰਦਾ ਆ ਜੋ ਪ੍ਰੋਗਰਾਮ ਤੁਸੀਂ ਖੁਦ ਦੇਖਿਆ ਹੋਣਾ ਇਹਦਾ, ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ ਆ। ਕਾਲਜ ਦੇ ਵਿੱਚ ਜਾਂਦਾ, ਦੇਖੋ ਬੰਦਾ ਗੱਲ ਕਰੇ ਕਿ ਤੁਹਾਨੂੰ ਜਿਵੇਂ ਆਪਾਂ ਆਮ ਸਟੂਡੈਂਟ Students ਤੋਂ ਪੁੱਛਣ ਲੱਗ ਜਾਂਦੇ ਹਾਂ ਕਿ ਤੁਹਾਨੂੰ ਕੀ ਪਸੰਦ ਆ, ਗਾਉਣਾ ਪਸੰਦ ਆ ਜਾਂ ਫਲਾਣਾ ਧਮਕਾਣਾ ਜੋ ਵੀ ਆ, ਚੱਲ ਠੀਕ ਆ, ਉਹ ਗੱਲ ਆ ਪੁੱਛ ਲੈਂਦਾ ਅਗਲਾ। ਹੋਰ ਪੜ੍ਹਾਈ ਕਿਵੇਂ ਚੱਲਦੀ ਆ, ਉਹ ਕਾਲਜ ਦੇ ਵਿੱਚ ਕਿਹੜੀ ਚੀਜ਼ ਤੁਸੀਂ ਚਾਹੁੰਦੇ ਹੋ ਹੋਰ ਨਵੀਂ ਆਵੇ ਤੁਹਾਡੇ ਕਾਲਜ ਦੇ ਵਿੱਚ, ਉਹ ਵੀ ਗੱਲ ਜੱਚਦੀ ਆ। ਬਟ ਕੁੜੀਆਂ ਦੇ ਨਾਲ ਜੋ ਠਰਕ ਭੋਰਦਾ ਉਹ ਤਾਂ ਬੰਦਿਆਂ ਵਾਲੀ ਗੱਲ ਨਹੀਂ। ਅਤੇ ਕੁੜੀਆਂ ਉਦੋਂ ਸਿਰੇ ਹੜ ਹੜ ਕਰੀ ਜਾਣਗੀਆਂ ਖੜ੍ਹੀਆਂ ਉੱਥੇ, ਅਤੇ ਮੁੰਡੇ ਉਦੋਂ ਲੱਖ ਲਾਹਨਤ ਆ ਤੁਹਾਡੇ 'ਤੇ, ਉਹ ਵੀ ਗਾਹਾਂ ਕੂਕਾਂ ਮਾਰੀ ਜਾਣਗੇ ਖੜ੍ਹੇ ਕੋਲ। ਉਹ ਤੁਹਾਡੇ ਸਾਹਮਣੇ ਸ਼ਰੇਆਮ ਕੋਈ ਕਿਸੇ ਕੁੜੀ ਨੂੰ ਛੇੜ ਰਿਹਾ ਆ, ਰੁਕਦਾ ਰੁਕ ਨਹੀਂ ਹੁੰਦਾ ਉਹਨੂੰ, ਜਾਂ ਕੈਮਰਾ ਦੇਖ ਕੇ ਹਿੰਮਤ ਨਹੀਂ ਪੈਂਦੀ। ਅਣਖ ਮਰ ਗਈ ਤੁਹਾਡੀ, ਮੈਂ ਦੇਖਿਆ ਕਿ ਯਾਰ ਲੱਖ ਲਾਹਨਤ ਆ ਸਾਡੇ 'ਤੇ ਇਸ ਗੱਲੋਂ। ਮੇਰੇ ਕਾਲਜ ਵਿੱਚ ਆਇਆ ਹੁੰਦਾ ਕਦੇ, ਮੈਂ ਉੱਥੇ ਮਾਲਵਾ ਕਾਲਜ ਬੌਂਦਲੀ 'ਚ ਪੜ੍ਹਦਾ ਰਿਹਾ ਹਾਂ, ਤੈਨੂੰ ਦੱਸ ਦਿੰਦੇ ਵੀ ਕਿਵੇਂ ਪ੍ਰੋਗਰਾਮ ਬਣਾਈਦਾ ਹੁੰਦਾ। ਅਤੇ ਗੱਲ ਕਰਨੀ ਕਰ ਰਿਹਾ ਸੀ ਮੈਂ Students ਗਰੁੱਪਾਂ ਦੇ ਬਾਰੇ, ਜਿਵੇਂ ਆਹ ਸਾਡੇ ਯੂਨੀ ਦੇ ਵਿੱਚ ਵੀ ਨੇ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਸੂਪੂ ਹੋਏ, ਪੂਸੂ, ਇਹੋ ਜਿਹੇ ਕਈ ਨੇ ਗਰੁੱਪ। ਅਤੇ ਇਹਨਾਂ ਨੂੰ ਚਾਹੀਦਾ ਕਿ ਜਦੋਂ ਆਪਾਂ ਦੇਖੋ, ਮੈਂ ਹੁਣ ਫਰਜ਼ ਕਰ ਲਓ ਕੋਈ ਪ੍ਰਧਾਨ, ਮੈਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਮਾਲਵਾ ਕਾਲਜ ਦਾ ਰਿਹਾ ਪ੍ਰਧਾਨ, ਇਹਨਾਂ ਕੰਮਾਂ ਦੇ ਵਿੱਚੋਂ ਲੰਘਿਆ। ਸਾਡੇ ਨੌਜਵਾਨਾਂ ਦੇ ਕੀ ਆ, ਪ੍ਰਧਾਨ ਬਣ ਗਏ ਕਿਸੇ ਨੇ, ਆਪਾਂ ਗਰੁੱਪ ਨੂੰ ਕਹਿ ਤਾ ਜੀ ਬਾਈ ਮੈਂ ਪ੍ਰਧਾਨ ਬਣਨਾ ਆ, ਮੈਨੂੰ ਬਣਾਓ ਐਤਕੀ। ਉਹਨੇ ਆਉਣਾ, ਉਹਨਾਂ ਨੇ ਆ ਕੇ ਸਰੋਪਾ ਪਾ ਦੇਣਾ ਤੁਹਾਡੇ, ਉਹਨੇ ਕਹਿਣਾ ਲਓ ਜੀ ਆਹ ਬੰਦਾ ਪ੍ਰਧਾਨ ਆ, ਮੁੰਡਿਆਂ ਦਾ ਇਕੱਠ ਦਿਖਾ ਦੇਣਾ ਸਾਡੇ ਨਾਲ ਦੋ ਸੌ ਮੁੰਡਾ, ਢਾਈ ਸੌ ਮੁੰਡਾ, ਧੱਕੇ ਨਾਲ ਪ੍ਰਧਾਨਗੀ ਲੈ ਕੇ ਚਲੇ ਜਾਣਾ। ਠੀਕ ਆ, ਅਸੀਂ ਵੀ ਰਹੇ ਹਾਂ ਕੰਮ 'ਚ, ਬਟ ਕਦੇ ਬਦਮਾਸ਼ੀ ਨਹੀਂ ਕੀਤੀ। ਪ੍ਰਧਾਨ ਤਾਂ ਬਣਾ ਕੇ, ਬਟ ਪ੍ਰਧਾਨ ਨੇ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਨੇ, ਕੋਈ ਕੋਈ ਸਾਡੇ ਜ਼ਿੰਮੇਵਾਰੀਆਂ ਵੀ ਬਣਦੀਆਂ ਨੇ ਸਾਡੀਆਂ। ਸ਼ਰੇਆਮ ਜਿਹੜੇ ਜਿਹੜੇ ਕਿਸੇ ਵੀ ਕਾਲਜ ਦੇ ਪ੍ਰਧਾਨ ਨੇ, ਉਹਨਾਂ ਨੂੰ ਸਾਰਿਆਂ ਨੂੰ ਕਹਿਣਾ, ਸ਼ਰੇਆਮ ਤੁਹਾਡੇ ਕਾਲਜ ਦੇ ਵਿੱਚ ਆ ਕੇ ਕੋਈ ਤੁਹਾਡੇ ਕਾਲਜ ਦੇ ਕੁੜੀਆਂ ਨੂੰ ਛੇੜ ਰਿਹਾ। ਯਾਰ ਤੁਹਾਡੀਆਂ ਭੈਣਾਂ ਨਹੀਂ ਹੈਗੀਆਂ, ਕਿਸੇ ਦੀਆਂ ਤਾਂ ਭੈਣਾਂ ਹੈਗੀਆਂ ਨੇ ਉਹ, ਅਤੇ ਤੁਹਾਡੀ ਵੀ ਭੈਣ ਕਿਸੇ ਨਾ ਕਿਸੇ ਕਾਲਜ ਦੇ ਵਿੱਚ ਪੜ੍ਹਦੀ ਹੋਊਗੀ, ਅਤੇ ਉਹ ਕਦੇ ਇਹਦੇ ਧੱਕੇ ਚੜ੍ਹ ਗਈ ਪ੍ਰੋਗਰਾਮ ਦੇ ਵਿੱਚ। ਇਕੱਲੀ ਇਹਦੀ ਲੰਡੂ ਦੀ ਗਲਤੀ ਨਹੀਂ, ਗਲਤੀ ਕੁੜੀਆਂ ਦੀ ਵੀ ਆ ਜੋ ਇਹਨੂੰ ਸਿਰ ਚੜ੍ਹਾਉਂਦੀਆਂ ਨੇ। ਨਾ ਵੀਰੇ, ਅਮਰਿੰਦਰ ਸਿੰਘ ਕਹਿ ਰਿਹਾ, ਕਹਿੰਦਾ ਵੀ ਤੂੰ ਆਪਣਾ ਵੇਸਟ ਤਾਂ ਨਹੀਂ ਕਰ ਰਿਹਾ ਕਿਤੇ ਟਾਈਮ? ਕਹਿੰਦਾ ਨਾ, ਵੇਸਟ ਨਹੀਂ ਕਰ ਰਿਹਾ ਟਾਈਮ, ਇਹ ਇਹ ਵੇਸਟ ਨਹੀਂ ਹੋ ਰਿਹਾ। ਇਹਦੇ ਨਾਲ ਹੌਸਲਾ ਮਿਲਦਾ ਉਹਨਾਂ ਨੂੰ ਜਿਹਨਾਂ ਜਿਹੜੇ ਵਿਚਾਰੇ ਪ੍ਰਭਾਵਿਤ ਹੁੰਦੇ ਨੇ। ਕੋਈ ਚੰਗੇ ਨੇ ਲੋਕ, ਉਹ ਕਹਿੰਦੇ ਨੇ ਵੀ ਪਤਾ ਨਹੀਂ ਇਹੀ ਇਹੀ ਲੋਕ ਜੋ ਸਿੰਗਰ ਨੇ, ਪਤਾ ਨਹੀਂ ਇਹੀ ਸਾਡੇ ਰੋਲ ਮਾਡਲ ਨੇ। ਉਹਨਾਂ ਨੂੰ ਪਤਾ ਲੱਗਦਾ ਕਿ ਲੰਡੂ ਲੰਡੂਏ ਹੁੰਦੇ ਨੇ। ਲੰਡੂਆਂ ਦੀ ਔਕਾਤ ਦੱਸਣੀ ਜ਼ਰੂਰੀ ਹੈ ਇਹਨਾਂ ਨੂੰ, ਸ਼ੀਸ਼ਾ ਦਿਖਾਉਣਾ ਜ਼ਰੂਰੀ ਆ। ਕੱਲ੍ਹ ਕੋਈ ਵੀ ਲੇਖਕ ਆ, ਉਹਦਾ ਉਹ ਸਮਾਜ ਦਾ ਦਰਪਣ ਹੁੰਦਾ, ਅਤੇ ਦਰਪਣ ਕਦੇ ਵੀ ਬਦਸੂਰਤ ਨੂੰ ਸੁਨੱਖਾ ਨਹੀਂ ਦਿਖਾਉਂਦਾ ਅਤੇ ਸੁਨੱਖੇ ਨੂੰ ਕਦੇ ਬਦਸੂਰਤ ਨਹੀਂ ਦਿਖਾਉਂਦਾ। ਮੇਰਾ ਫਰਜ਼ ਬਣਦਾ, ਮੈਂ ਆ ਲੇਖਕ ਆ, ਮੈਂ ਦਰਪਣ ਦਿਖਾਵਾਂ ਇਹਨੂੰ, ਇਹਦੀ ਸ਼ਕਲ ਦਿਖਾਵਾਂ ਲੰਡੂ ਕਲਾਕਾਰਾਂ ਅਤੇ ਬਾਕੀਆਂ ਨੂੰ। ਅਤੇ ਹੁਣ ਗੱਲ ਕਰ ਲਈਏ Students ਗਰੁੱਪਾਂ ਦੀ। ਦੇਖੋ ਭਰਾਵੋ, ਹੁਣ ਗੱਲ ਹੋ ਰਹੀ ਸੀ ਕਿ ਤੁਹਾਡੀਆਂ ਵੀ ਤਾਂ ਭੈਣਾਂ ਕਿਸੇ ਨਾ ਕਿਸੇ ਕਾਲਜ ਦੇ ਵਿੱਚ ਪੜ੍ਹਦੀਆਂ ਹੀ ਹੋਣਗੀਆਂ, ਉਹਨਾਂ ਨਾਲ ਆ ਕੇ ਐਵੇਂ ਛੇੜਖਾਨੀ ਕਰੇ, ਬਕਵਾਸ ਮਾਰੇ। ਕਹਿੰਦੇ ਨੇ ਐਂਟਰਟੇਨਮੈਂਟ, ਯਾਰ ਐਂਟਰਟੇਨਮੈਂਟ ਪਹਿਲਾਂ ਵੀ ਕਿਹਾ ਮੈਂ, ਕਿਸੇ ਰਾਹ ਸਿਰ ਦਾ ਹੁੰਦਾ ਆ ਐਂਟਰਟੇਨਮੈਂਟ। ਉਹ ਕੌਂ ਜਿਹਾ ਹੈਗਾ, ਉਹਦੇ ਦੋ ਮਾਰੋ ਥੱਪੜ, ਉਹਦੇ ਮੁੜ ਕੇ ਖੰਘੇ ਨਾ ਆ ਕੇ ਉਹ। ਅਤੇ ਹੋਰ ਚ ਮੇਰੇ ਜਾਣਕਾਰ ਹੈਗੇ ਨੇ ਆਪਣੇ ਅਟਾਲਾ ਪਿੰਡ ਤੋਂ, ਸਮਰਾਲੇ ਦੇ ਨੇੜੇ ਤੇੜੇ ਹੈਗਾ ਆ ਪਿੰਡ ਅਟਾਲਾ। ਮੈਂ ਤਾਂ ਰਮਨ ਕਹਿਣਾ ਬਾਈ ਨੂੰ, ਕੋਈ ਦੀਪ ਵੀ ਕਹਿ ਕੇ ਬੁਲਾਉਂਦਾ ਆ, ਰਮਨਦੀਪ ਆ ਮੁੰਡੇ ਦਾ ਨਾਂ, ਗਾਂਧੀ ਗਰੁੱਪ ਦੇ ਵਿੱਚ ਆ। ਅਤੇ ਇਹ ਤੋਂ ਇਲਾਵਾ ਇੱਕ ਹੋਰ ਆ ਆਪਣਾ ਬਾਈ ਅਮਨ ਬੌਂਦਲੀ ਤੋਂ। ਵੀਰੋ ਗੱਲ ਸੁਣ ਲਓ, ਹੁਣ ਗੱਲ ਕਰ ਰਿਹਾ ਮੈਂ ਸਟੂਡੈਂਟ ਗਰੁੱਪਾਂ ਦੀ। ਅਤੇ ਹੁਣ ਸਾਡੇ ਏਰੀਏ ਦੇ ਵਿੱਚ ਜਿਨ੍ਹਾਂ ਨੂੰ ਮੈਂ ਜਾਣਦਾ, ਯਾਨੀ ਜਿਹੜੇ ਮੇਰੇ ਯਾਰ ਦੋਸਤ ਨੇ, ਉਹਨਾਂ 'ਚ ਤੁਸੀਂ ਹੋ ਮੇਨ। ਖੰਨੇ ਤੋਂ ਲੈ ਕੇ ਬੇਲੇ ਤੱਕ ਅਤੇ ਸਾਹਨੇਵਾਲ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਫਤਿਹਗੜ੍ਹ ਸਾਹਿਬ ਤੱਕ ਇੰਨੀ ਕੁ ਡਿਊਟੀ ਤੁਹਾਡੀ ਬਣਦੀ ਹੈ ਕਿ ਤੁਸੀਂ ਆਪਣੇ ਇਲਾਕੇ ਦੇ ਮੁੰਡਿਆਂ ਨੂੰ ਕਹੋ, ਜਿਹੜੇ ਜਿਹੜੇ ਵੀ ਕਾਲਜ ਹੈਗੇ ਨੇ ਉੱਥੇ ਆਉਂਦੇ ਨੇ, ਕਿ ਇਹਨਾਂ ਕਾਲਜਾਂ 'ਚ ਜਦ ਵੀ ਇਹ ਆਇਆ ਬਾ ਪੁੱਠਾ ਲਟਕਾ ਦਿਓ। ਕੀ ਹੈ, ਇੱਕ ਕੈਮਰਾਮੈਨ ਹੁੰਦਾ ਇਹਦੇ ਨਾਲ, ਇੱਕ ਅੱਧਾ ਹੋਰ ਹੁੰਦਾ, ਉਹ ਆਪ ਬਾਕੀ ਆਉਂਦਾ, ਮਾਰੋ ਕੰਨ 'ਤੇ। ਬਾਕੀ ਕਿੰਨਾ ਟਾਈਮ ਵੇਸਟ ਕਰਦੇ ਹੋ? ਕਾਲਜ ਦੇ ਵਿੱਚ ਲੜਾਈ ਹੁੰਦੀ ਆ, ਫਰਜ਼ ਕਰ ਲਓ ਕਿਸੇ ਨੇ ਅੱਖਾਂ ਕੱਢਤੀਆਂ ਦੂਜੇ ਮੁੰਡੇ ਨੂੰ, ਦੂਜੇ ਗਰੁੱਪ ਦੇ ਨੇ, ਜਾ ਕੇ ਕੁੱਟਣ ਲੱਗ ਜਾਂਦੇ ਹੋ ਹਾਕੀਆਂ ਲੈ ਕੇ। ਅੱਖਾਂ ਕੱਢਤੀਆਂ ਮੁੰਡੇ ਨੇ ਮੁੰਡੇ ਨੂੰ ਅੱਖਾਂ ਕੱਢਤੀਆਂ, ਉਹਦੇ ਪਿੱਛੇ ਉਹਦੀ ਲੱਤ ਬਾਂਹ ਤੋੜਤੀ। ਉਹ ਕੁੜੀਆਂ ਨਾਲ ਉਹ ਫਲਰਟ ਕਰ ਰਿਹਾ ਆ, ਉਹ ਛੇੜ ਰਿਹਾ ਆ, ਉੱਥੇ ਤੁਹਾਡੇ ਕੋਲੋਂ ਸਰਦਾ ਹੈ ਨਹੀਂ ਕਿਸੇ ਕੋਲੋਂ। ਤੁਹਾਡੀ ਤਾਂ ਆਪਣੇ ਏਰੀਏ ਦੇ ਵਿੱਚ ਮੈਂ ਤੁਹਾਡੀ ਗੱਲ ਡਿਊਟੀ ਲਾਉਂਦਾ। ਹੁਣ ਮੈਂ ਐਵੇਂ ਕਹਿ ਰਿਹਾ ਸਾਰੇ ਗਰੁੱਪਾਂ ਨੂੰ, ਮੈਂ ਆਪਣੇ ਯਾਰਾਂ ਦੋਸਤਾਂ ਨੂੰ ਨਾ ਕਹਾਂ, ਉਹ ਗੱਲ ਗਲਤ ਆ। ਰਮਨ ਬਾਈ ਤੂੰ ਅਟਾਲਾਂ ਵਾਲਿਆ ਅਤੇ ਅਮਨ ਹੋ ਗਿਆ ਬੌਂਦਲੀ ਵਾਲਾ, ਇਹ ਤੋਂ ਇਲਾਵਾ ਹੋਰ ਵੀ ਯਾਰ ਦੋਸਤ ਨੇ, ਤੁਹਾਡੀ ਡਿਊਟੀ ਬਣਦੀ ਹੈ ਇੰਨੇ ਏਰੀਏ 'ਚ ਤਾਂ ਸਾਹਨੇਵਾਲ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਤੱਕ ਅਤੇ ਖੰਨੇ ਤੋਂ ਲੈ ਕੇ ਬੇਲੇ ਤੱਕ ਵੀ ਕਿਸੇ ਵੀ ਕਾਲਜ ਦੇ ਵਿੱਚ ਆਉਂਦਾ ਤਾਂ ਮੁੰਡਿਆਂ ਨਾਲ ਕੰਟੈਕਟ ਪਹਿਲਾਂ ਰੱਖੋ ਵੀ ਇਹਨੂੰ ਚੱਕਣਾ ਸਾਨੂੰ। ਜਦੇ ਲੋਕ ਕਹਿੰਦੇ ਨੇ ਗਾਲਾਂ ਕੱਢਦਾ, ਕੀ ਕਰੀਏ, ਨਿਕਲ ਜਾਂਦੀ ਹੈ ਜਦੋਂ ਆਹ ਲੰਡੂ ਕਲਾਕਾਰ ਨੇ ਜਿੰਨੇ ਵੀ ਨੇ, ਟੀ ਵੀ 'ਤੇ ਜੋ ਗੰਦ ਪੈ ਰਿਹਾ ਆ। ਸੁੱਖਾ ਕਾਹਲਵਾਂ ਗਰੁੱਪ ਵਾਲੇ, ਹੁਣ ਲੋਕ ਕਹਿ ਦਿੰਦੇ ਨੇ ਕਿ ਜੀ ਬਦਮਾਸ਼ ਨੇ, ਆਹ ਨੇ, ਉਹ ਨੇ। ਮੈਂ ਕਹਿੰਦਾ ਚਲੋ ਮੌਕਾ ਦਿਓ ਹਰ ਇੱਕ ਨੂੰ, ਚਾਹੇ ਕੋਈ ਬਦਮਾਸ਼ ਰਿਹਾ, ਜੋ ਮਰਜ਼ੀ ਰਿਹਾ, ਇੱਕ ਵਾਰ ਵਾਪਸ ਆਉਣ ਦਾ ਮੌਕਾ ਦਿਓ। ਜੇ ਆਪਾਂ ਤਵਾ ਹੀ ਲਾਈ ਜਾਵਾਂਗੇ ਉਹਨਾਂ 'ਤੇ, ਬੋਲੀ ਹੋ ਜਾਵਾਂਗੇ, ਤਾਂ ਉਹ ਚੰਗੇ ਪਾਸੇ ਕਦੋਂ ਆਉਣਗੇ ਫਿਰ? ਜਾਂ G G S U Gandhi group Khanna ਖੰਨੇ ਵਾਲੇ ਨੇ, ਇਹਨਾਂ ਦਾ ਵੀ ਫਰਜ਼ ਬਣਦਾ ਆ। ਆਹ ਰਮਨ ਹੋਣੀ ਇਹਦੇ ਵਿੱਚ ਨੇ, ਉਹ ਫਾਇਦਾ ਤਾਂ ਤਾਂ ਆ ਜੇ ਤੁਸੀਂ ਇਹੋ ਜਿਹੇ ਲੰਡੂਆਂ ਨੂੰ ਸਿੱਧਾ ਕਰੋ। ਕਾਲਜਾਂ ਦੇ ਵਿੱਚ ਪ੍ਰਧਾਨ ਚੁਣਨ ਦਾ ਫਾਇਦਾ ਕੀ ਆ? ਸਾਰੇ ਪੰਜਾਬ ਦੇ ਕਾਲਜਾਂ ਦੇ ਵਿੱਚ ਚਾਹੀਦਾ ਆ ਕਿ ਉਹ ਗੱਲ ਕਰਨ ਸਟੂਡੈਂਟ ਕਿ ਆਹ ਲੰਡੂਆ ਨਾ ਜਿਹੜਾ ਰਵਨੀਤ ਕਿਤੇ ਵੀ ਆਉਂਦਾ ਵੀ ਅਸੀਂ ਆਪਣੇ ਕਾਲਜ 'ਚ ਨਹੀਂ ਵੜਨ ਦੇਣਾ। ਪ੍ਰਿੰਸੀਪਲ ਨੂੰ ਕਹਿ ਦਿਓ ਯਾਰ ਤੁਹਾਡੇ ਕਾਲਜ ਨੂੰ ਕੋਈ ਆਮਦਨ ਹੁੰਦੀ ਆ ਉਹ ਤਾਂ ਲੰਡੂ ਤੋਂ, ਜਾਂ ਤੁਹਾਨੂੰ ਕੁਛ ਮਿਲਦਾ? ਅਤੇ ਸਭ ਤੋਂ ਵੱਡੀ ਬੇਸ਼ਰਮੀ ਵਾਲੀ ਗੱਲ ਆ ਕੁੜੀਆਂ ਦੇ ਲਈ, ਛੇੜਦਾ ਉਹ ਕੁੜੀਆਂ ਨੂੰ। ਮੈਂ ਬੇਸ਼ੱਕ ਮੁੰਡਿਆਂ ਨੂੰ ਕਹਿ ਰਿਹਾ ਮੈਂ ਵੀ ਇਹਨੂੰ ਰੋਕੋ, ਕੁੜੀਆਂ ਦਾ ਵੀ ਫਰਜ਼ ਬਣਦਾ ਇਹਨੂੰ ਕਹਿਣ ਦਾ ਕਿ ਕਾਕਾ ਥੋੜ੍ਹਾ ਲਿਮਟ 'ਚ ਰਹਿ ਕੇ ਗੱਲ ਕਰ, ਹੱਦ ਪਾਰ ਨਾ ਕਰ। ਇਹ ਇਹ ਲੰਡੂ ਦੀ ਇਹਦੀ ਭੈਣ ਨਾਲ ਕੋਈ ਖੜ੍ਹ ਕੇ ਐਵੇਂ ਗੱਲ ਕਰੇ ਨਾ, ਇਹਨੇ ਮੱਚ ਜਾਣਾ ਜਦੇ, ਇਹਤੋਂ ਝੱਲ ਨਹੀਂ ਹੋਣੀ। ਨਿਰਾ ਗੰਦ ਆ ਐਂਟਰਟੇਨਮੈਂਟ ਦੇ ਨਾਂ 'ਤੇ, ਨਿਰਾ ਗੰਦ। ਸਾਡੇ ਗੁਰੂ ਸਾਹਿਬਾਨ, ਸਾਡੇ ਜੋ ਬਾਕੀ ਸ਼ਹੀਦ ਹੋਏ ਨੇ, ਕੀ ਸਾਡੇ ਜੋ ਭਗਤ ਹੋਏ ਨੇ, ਕੀ ਉਹ ਇਹੋ ਜਿਹੇ ਪੰਜਾਬ ਦੀ ਕਲਪਨਾ ਕਰਕੇ ਗਏ ਸੀਗੇ ਸਾਡੇ ਲਈ? ਹਾਂ, ਕਮੈਂਟ ਪੜ੍ਹਨਾ ਖੜ੍ਹੇ ਹੋ। ਆ ਇੱਕ ਵੀਰ ਕਹਿੰਦਾ ਵੀ ਗੁਰਦਾਸਪੁਰ 'ਚ ਨਾ ਜਾਵੇ, ਬਹੁਤ ਛਿਤਰੌਲ ਫੇਰਾਂਗੇ ਇਹਦੇ। ਠੀਕ ਆ ਵੀਰੇ, ਆਪਣੇ ਆਪਣੇ ਏਰੀਏ 'ਚ ਸਾਂਭੋ ਯਾਰ। ਮੈਂ ਸਾਰੇ ਸਟੂਡੈਂਟ ਗਰੁੱਪਾਂ ਨੂੰ ਕਹਿ ਰਿਹਾ ਹਾਂ, ਜਿੰਨੇ ਵੀ ਨੇ ਕਿਸੇ ਵੀ ਦੇ ਵਿੱਚ ਨੇ ਯਾਰ, ਤੁਸੀਂ ਇੰਨੀ ਕੁ ਡਿਊਟੀ ਤਾਂ ਸਾਂਭ ਲਓ। ਹੁਣ ਮੈਂ ਕਾਲਜ ਦੇ ਵਿੱਚ ਪ੍ਰਧਾਨ ਬਣਿਆ ਹੋਵਾਂ, ਉਹਦੀ ਕੀ ਮਜਾਲ ਆ ਮੇਰੇ ਕਾਲਜ ਦੇ ਵਿੱਚ ਆ ਕੇ ਪ੍ਰੋਗਰਾਮ ਕਰ ਜਵੇ ਉਹ। ਕਹਿ ਦੋ ਸਿੱਧਾ ਪ੍ਰਿੰਸੀਪਲ ਨੂੰ ਜਾ ਕੇ ਵੀ ਸਾਡੇ ਕਾਲਜ ਦੇ ਵਿੱਚ ਆ ਕੇ ਇਹਨੇ ਪ੍ਰੋਗਰਾਮ ਕੀਤਾ, ਅਸੀਂ ਛਿੱਤਰ ਫੇਰ ਦੇਣਾ ਇਹਦੇ, ਜ਼ਿੰਮੇ ਤੁਸੀਂ ਜ਼ਿੰਮੇਵਾਰ ਹੋਏਗੇ ਜੇ ਕਾਲਜ ਦੇ ਵਿੱਚ ਆ ਕੇ ਵੜਿਆ। ਪ੍ਰਿੰਸੀਪਲ ਨੇ ਆਉਣੇ ਨਹੀਂ ਦੇਣਾ ਉਹਨੂੰ ਕਾਲਜ ਦੇ ਵਿੱਚ। ਪ੍ਰਿੰਸੀਪਲ ਨੂੰ ਕਿਸੇ ਨੂੰ ਆਮਦਨ ਥੋੜ੍ਹੀ ਹੁੰਦੀ ਹੈ ਚੀਜ਼ ਤੋਂ। ਪ੍ਰਿੰਸੀਪਲ ਤੁਹਾਡੀ ਸੁਣੂਗਾ, ਕਿਉਂਕਿ ਉਹ ਛੇੜ ਰਿਹਾ, ਵਾਕਈ ਕੁੜੀਆਂ ਨੂੰ ਛੇੜ ਰਿਹਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਹੁਣ ਇੱਥੇ ਕੋਈ ਕਹਿ ਦੇਵੇ ਨਹੀਂ ਬਾਈ ਐਂਟਰਟੇਨਮੈਂਟ ਆ, ਤੁਸੀਂ ਤਾਂ ਊਈਓ ਮਰੀ ਜਾਂਦੇ ਹੋ, ਉਹ ਇਹੋ ਜਿਹਾ ਗੱਲ ਕਹਿਣੇ ਵਾਲੇ ਦੇ ਵੀ ਛਿੱਤਰ ਫਿਰਨੇ ਵਾਲਾ ਆ। ਕੁੜੀਆਂ ਦੰਦ ਕੱਢੀ ਜਾਣਗੀਆਂ ਉੱਥੇ ਖੜ੍ਹ ਕੇ। ਕੁੜੀਆਂ ਨੂੰ ਚਾਹੀਦਾ ਕਿ ਮੂਹਰੇ ਹੋ ਕੇ ਕਹਿਣ ਕਿ ਲਿਮਟ 'ਚ ਰਹਿ ਕੇ ਗੱਲ ਕਰ, ਜਿੰਨੀ ਕੁ ਔਕਾਤ ਆ ਤੇਰੀ। ਵੈਸੇ ਤਾਂ ਜੋ ਚੰਗੀ ਕੁੜੀ ਹੁੰਦੀ ਆ, ਆਪਾਂ ਸਿੱਧੀ ਜਿਹੀ ਗੱਲ ਕਹੀਏ, ਉਹ ਐਵੇਂ ਪ੍ਰੋਗਰਾਮ ਦੇ ਵਿੱਚ ਮੂਹਰੇ ਖੜ੍ਹ ਮੂਹਰੇ ਖੜ੍ਹਦੀ ਉਹ ਹੈ ਨਹੀਂ ਗੀ, ਐਂ ਨੱਚਦੀ ਉਹ ਹੈ ਨਹੀਂ ਮੂਹਰੇ ਆ ਕੇ, ਐਂ ਐਕਟਿੰਗ ਹੀ ਨਹੀਂ ਕਰ ਕਰ ਦਿਖਾਉਂਦੀ ਕਿ ਜਿਵੇਂ ਉਹ ਕਹਿ ਦਿੰਦਾ ਜੀ ਆਹ ਕਰਕੇ ਦਿਖਾਓ, ਉਹ ਕਰਕੇ ਦਿਖਾਓ। ਗੁੱਸਾ ਨਾ ਕਰਿਓ ਜਿਹੜੇ ਜਿਹੜੀਆਂ ਨੇ ਵੀ ਅੱਜ ਤੱਕ ਐਕਟਿੰਗ ਕੀਤੀ ਆ ਉੱਥੇ ਪ੍ਰੋਗਰਾਮ 'ਤੇ, ਤੁਸੀਂ ਆਪਣੇ ਬਾਪ ਦੀ ਪੱਗ ਉਛਾਲੀ ਆ, ਹੋਰ ਕੁਛ ਨਹੀਂ ਕੀਤਾ, ਕੋਈ ਫਾਇਦਾ ਨਹੀਂ ਹੋਇਆ ਤੁਹਾਨੂੰ ਉੱਥੋਂ। ਇਹਦਾ ਪ੍ਰੋਗਰਾਮ ਤੁਹਾਨੂੰ ਹੋਰ ਕੁਛ ਨਹੀਂ ਦੇ ਰਿਹਾ, ਸਿਰਫ ਤੇ ਸਿਰਫ ਇਹ ਲੱਚਰਤਾ ਵੰਡ ਰਿਹਾ। ਜੇ ਕਿਸੇ ਨੇ ਇਹਦੇ ਪ੍ਰੋਗਰਾਮ ਦੇ ਵਿੱਚ ਕੋਈ ਕੁਛ ਖੱਟਿਆ ਤਾਂ ਮੈਨੂੰ ਦੱਸ ਦਿਓ, ਹੁਣ ਇੱਥੇ ਕਮੈਂਟ ਕਰ ਦੇਵੇ ਜਾਂ ਬਾਅਦ 'ਚ ਕੋਈ ਕਮੈਂਟ ਕਰ ਦੇ ਵੀ ਹਾਂ ਮੇਰੀ ਜ਼ਿੰਦਗੀ ਦੇ ਵਿੱਚ ਆਹ ਮੈਨੂੰ ਫਾਇਦਾ ਹੋਇਆ ਇਹਦੇ ਪ੍ਰੋਗਰਾਮ ਦਾ, ਆਹ ਲੰਡੂ ਬੰਦੇ ਦਾ। ਆਪੋ ਆਪਣੇ ਕਾਲਜ ਦੇ ਵਿੱਚ ਡਿਊਟੀ ਸਾਂਭੋ ਹਰੇਕ ਬੰਦਾ। ਆਹ ਗਰੁੱਪਾਂ ਵਾਲੇ ਬੜੇ ਬਦਮਾਸ਼ ਬਣੇ ਫਿਰਦੇ ਨੇ, ਇੱਕ ਬੰਦਾ ਨਹੀਂ ਤੁਹਾਡੇ ਕੋਲੋਂ ਲੋਟ ਆਉਂਦਾ ਯਾਰ, ਹੱਦ ਹੋ ਗਈ। ਇਹ ਹੁਣ ਸਿਰ ਚੜ੍ਹ ਗਿਆ ਇਹ ਬਹੁਤਾ ਜ਼ਿਆਦਾ, ਇਹਨੂੰ ਲਾਓ ਹੁਣ ਇਹਨੂੰ।
ਅਤੇ ਇਹ ਜਦੋਂ ਮੇਰੀ ਵੀਡੀਓ ਦੇਖੇ ਨਾ, ਇਹਨੂੰ ਕਹਿ ਰਿਹਾ ਇੱਕ ਵਾਰ ਕੰਟੈਕਟ ਕਰ ਲਈ ਕਾਕਾ, ਗੱਲ ਜ਼ਰੂਰ ਕਰਨੀ ਹੈ ਤੇਰੇ ਨਾਲ। ਆਪਣੀ ਹਰਕਤਾਂ ਤੋਂ ਬਾਜ਼ ਆਏ। ਇਹ ਨਾ ਕਹਿ ਦੀਂ ਵੀ ਮੈਨੂੰ ਚੈਨਲ ਵਾਲੇ ਕਹਿੰਦੇ ਨੇ, ਇਹ ਗੱਲ ਨਹੀਂ ਹੁੰਦੀ ਕਦੇ। ਚੈਨਲ ਦਾ ਐਡਾ ਦਬਾਅ ਵੀ ਨਹੀਂ ਹੁੰਦਾ। ਤੂੰ ਉਹਨੂੰ ਕਹਿ ਸਕਦਾ ਕਿ ਹਾਂ ਵੀ ਮੈਂ ਕੁੜੀਆਂ ਨਾਲ ਛੇੜਛਾੜ ਨਹੀਂ ਕਰ ਸਕਦਾ ਇਹ ਪ੍ਰੋਗਰਾਮ ਦੇ ਵਿੱਚ। ਕਾਫੀ ਟਾਈਮ ਤੋਂ ਮੁੱਦਾ ਚੱਲਿਆ ਆ ਰਿਹਾ ਸੀਗਾ। ਮੈਂ ਸੋਚਦਾ ਸੀ ਕੋਈ ਕੋਈ ਨਾ ਹੋਰ ਲਾਈਕ ਵੱਧ ਜਾਣ ਹਜੇ ਪੇਜ 'ਤੇ, ਚਲੋ ਹੋਰ ਲੋਕ ਆ ਜਾਣ, ਤਾਂ ਜਦੋਂ ਗੱਲ ਕਰਦੇ ਆ ਫਿਰ ਜ਼ਿਆਦਾ ਲੋਕਾਂ ਤੱਕ ਜਾਂਦੀ ਆ। ਵਾਰ-ਵਾਰ ਕਹਿ ਰਹੇ ਹਾਂ, ਸਟੂਡੈਂਟ ਯੂਨੀਅਨਾਂ ਦਾ ਬਣਦਾ। ਹੁਣ ਇੱਥੇ ਕਈ ਸਟੂਡੈਂਟ ਹੋਣਗੇ ਯਾਰ, ਥੋੜ੍ਹਾ ਆਪਣੇ ਆਪਣੇ ਕਾਲਜ ਦੇ ਵਿੱਚ ਸਾਂਭ ਲਓ ਡਿਊਟੀ। ਹਰ ਪੂਰੇ ਪੰਜਾਬ ਦੇ ਵਿੱਚ ਆਹ ਵੀਡੀਓ ਫੈਲਾਓ, ਹਰ ਸਟੂਡੈਂਟ ਜਿੰਨੇ ਵੀ ਗਰੁੱਪ ਨੇ ਸਾਰਿਆਂ ਕੋਲ ਜਾਵੇ। ਇਹ ਗਰੁੱਪ ਬਣਾਉਣਾ ਵੀਰੇ ਕੋਈ ਮਾੜੀ ਗੱਲ ਨਹੀਂ ਹੁੰਦੀ, ਸਟੂਡੈਂਟ ਗਰੁੱਪ ਬਣਾਉਣ ਬਣਾਓ, ਬਟ ਕਿਸੇ 'ਤੇ ਬਦਮਾਸ਼ੀ ਨਾ ਕਰੋ, ਨਸ਼ੇ ਪੱਤੇ ਦਾ ਕਾਰੋਬਾਰ ਨਾ ਚਲਾਓ, ਕਾਲਜ ਨੂੰ ਨਸ਼ੇ ਦਾ ਅੱਡਾ ਨਾ ਬਣਾਓ। ਕੋਈ ਗੱਲ ਨਹੀਂ, ਬਣਾਓ ਜਿੰਨੇ ਵੀ ਨੇ। ਆਹ ਗਾਂਧੀ ਗਰੁੱਪ ਵਾਲੇ ਹੋਏ, ਸੁੱਖਾ ਕਾਹਲਵਾਂ ਵਾਲੇ ਹੋਏ, ਦੋਹਾਂ ਨੂੰ ਕਹਿ ਰਿਹਾ ਇਹਨਾਂ ਨੂੰ ਤਾਂ। ਰਮਨ ਤੇ ਜਿਹੜਾ ਮੇਰਾ ਫਰੈਂਡ ਆ ਰਮਨ ਤੇ ਅਮਨ, ਦੋਏ ਜਾਣੇ ਤੁਸੀਂ ਸੁਣ ਲਓ ਗੌਰ ਨਾਲ। ਜੇ ਆਪਣੇ ਏਰੀਏ 'ਚ ਉਹ ਪ੍ਰੋਗਰਾਮ ਲਾ ਗਿਆ ਤੇ ਤੁਸੀਂ ਕੁਛ ਨਾ ਕਿਹਾ ਤਾਂ Live ਟੈਲੀਕਾਸਟ ਤੁਹਾਡੇ ਲਈ ਵੀ ਹੋਊਗਾ, ਦੋਹਾਂ ਲਈ। ਫਿਰ ਬਾਅਦ 'ਚ ਬਣਦੇ ਹੋ ਨਾ ਬਹੁਤ ਵੀ ਅਸੀਂ ਸਟੂਡੈਂਟਾਂ ਦੇ ਲਈ ਆਹ ਕਰਨਾ ਉਹ ਕਰਨਾ ਆ, ਏਰੀਏ ਦੇ ਵਿੱਚ ਅਸੀਂ ਮੋਹਰੀ ਬਣ ਕੇ ਚੱਲਣਾ। ਜੇ ਹੁਣ ਮੋਹਰੀ ਬਣ ਕੇ ਚੱਲਣਾ ਤਾਂ ਇੰਨੀ ਕੁ ਜ਼ਿੰਮੇਵਾਰੀ ਸਾਂਭੋ। ਫਿਰ ਕਹਿ ਰਹੇ ਹਾਂ, ਖੰਨੇ ਤੋਂ ਲੈ ਕੇ ਬੇਲੇ ਤੱਕ, ਸਾਹਨੇਵਾਲ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਤੱਕ ਇਹ ਡਿਊਟੀ ਤੁਹਾਡੀ ਆ। ਹੁਣ ਦੇਖ ਲਓ, ਬਾਕੀਆਂ ਨੂੰ ਵੀ ਕਹਿ ਰਹੇ ਹਾਂ, ਆਪਣੇ ਯਾਰਾਂ ਦੋਸਤਾਂ ਨੂੰ ਪਹਿਲਾਂ ਕਹਿ ਰਹੇ ਹਾਂ, ਜੇ ਇਹਨਾਂ ਨੇ ਕੁਛ ਨਾ ਕੀਤਾ ਇਹਨਾਂ ਦੀ ਖਬਰ ਮੈਂ ਲਊਂਗਾ। ਇਹ ਆਵੇ ਰਵਨੀਤ ਜਿਹਾ, ਸਾਨੂੰ ਪੁੱਠਾ ਲਟਕਾ ਕੇ ਵੱਢਿਓ ਇਹਨੂੰ ਫੜ ਕੇ। ਦੋ ਕੌੜੀ ਦਾ ਬੰਦਾ ਨਹੀਂ, ਇਹਨੇ ਖੰਘਣਾ ਵੀ ਨਹੀਂ। ਇੱਕ ਕਾਲਜ 'ਚ ਇਹਦੇ ਛਿੱਤਰ ਫਿਰ ਗਿਆ ਨਾ, ਇਹਨੇ ਸੈੱਟ ਆ ਜਾਣਾ। ਸਾਰੇ ਕਾਲਜਾਂ ਨੂੰ ਚਾਹੀਦਾ ਕਿ ਬੈਨ ਕਰਨ ਇਹਦਾ ਪ੍ਰੋਗਰਾਮ। ਪ੍ਰਿੰਸੀਪਲਾਂ ਦੀ ਵੀ ਡਿਊਟੀ ਬਣਦੀ ਆ। ਮੈਂ ਤਾਂ ਹੈਰਾਨ ਆ। ਚਲੋ ਮੈਂ ਹੁਣ ਨੌਜਵਾਨਾਂ ਨੂੰ ਕਹਿ ਰਿਹਾ ਕਿ ਤੁਸੀਂ ਕਰੋ, ਆਹ ਕਰੋ, ਉਹ ਕਰੋ, ਪ੍ਰਿੰਸੀਪਲ ਨਾਲ ਜਾ ਕੇ ਗੱਲ ਕਰੋ। ਇਹ ਤਾਂ ਸਭ ਤੋਂ ਪਹਿਲਾਂ ਪ੍ਰਿੰਸੀਪਲ ਦੀ, ਹੋਰ ਪ੍ਰੋਫੈਸਰਾਂ ਦੀ ਡਿਊਟੀ ਬਣਦੀ ਆ ਕਿ ਭਾਈ ਇਹ ਗੰਦੇ ਬੰਦੇ ਨੂੰ ਕਾਲਜ ਵਿੱਚ ਨਾ ਵੜਨ ਦਈਏ। ਸ਼ਰੇਆਮ ਕੁੜੀਆਂ ਨਾਲ ਛੇੜਛਾੜ ਆ ਯਾਰ, ਸ਼ਰੇਆਮ। ਇਹਦਾ ਕੋਈ ਰਿਪਲਾਈ ਆਇਆ ਤਾਂ ਦੱਸਿਓ। ਬਾਕੀ ਸਟੂਡੈਂਟ ਯੂਨੀਅਨ ਨੂੰ ਵਾਰ-ਵਾਰ ਕਹਿਣਾ ਕਿ ਤੁਸੀਂ ਇਹਨੂੰ ਰੋਕ ਸਕਦੇ ਹੋ, ਕਾਲਜ ਵਿੱਚ ਨਾ ਵੜਨ ਦਿਓ, ਨਾ ਵੜਨ ਦਿਓ। ਕੁਛ ਨਹੀਂ ਕਰ ਸਕਦਾ ਯਾਰ, ਦੋ ਬੰਦੇ ਹੁੰਦੇ ਨੇ ਸਿਰਫ ਇਹ, ਦੋ ਤਿੰਨ ਜਾਣੇ, ਚਾਹੇ ਦੋ ਕੀ ਚਾਹੇ ਪੰਜਾਹ ਵੀ ਹੋਣ। ਜਿੱਥੇ ਧੀ ਭੈਣ ਦੀ ਇੱਜ਼ਤ ਦੀ ਗੱਲ ਦੀ ਆ ਗਈ, ਉੱਥੇ ਤਾਂ ਫਿਰ ਫੜ ਕੇ ਕੁੱਟੋ ਇਹਨੂੰ, ਫੜ ਕੇ ਜਿੰਨਾ ਕੁੱਟ ਹੁੰਦਾ ਆ, ਦੇੜੋ ਫੜ ਕੇ। ਹਾਂਜੀ ਹਾਂਜੀ।
ਹਾਂ ਮੈਂ ਵੀਰ ਕਹਿ ਰਿਹਾ ਆ, ਇੱਕ ਆ ਵੀਰ ਕਹਿ ਰਿਹਾ, ਕਹਿੰਦਾ ਕੁੜੀਆਂ ਬਹੁਤ ਚਾਮਲੀਆਂ ਹੋਈਆਂ ਨੇ। ਸਹੀ ਗੱਲ ਆ, ਮੈਂ ਪਹਿਲਾਂ ਕਿਹਾ ਕਿ ਇੱਕ ਜੋ ਚੰਗੀ ਕੁੜੀ ਆ, ਚੰਗੀ ਕੁੜੀ ਮਾਈਕ ਨਹੀਂ ਫੜਦੀ, ਮੂਹਰੇ ਨਹੀਂ ਜਾਂਦੀ, ਪਹਿਲੀ ਪਹਿਲੀ ਗੱਲ ਆ। ਚਾਮਲੀਆਂ ਹੋਈਆਂ ਹੀ ਨੇ, ਬਟ ਇਹਦੇ ਨਾਲ ਮਾੜਾ ਪ੍ਰਭਾਵ ਪਾ ਰਿਹਾ। ਉੱਥੇ ਦੇਖ ਤਾਂ ਇਹ ਰਿਹਾ ਨਾ ਕੁੜੀਆਂ ਨਾਲ ਵੀ ਫਲਰਟ ਕਰ ਰਿਹਾ ਮੁੰਡਾ, ਉੱਥੇ ਕੀ ਦੇਖ ਰਿਹਾ? ਕਲਯੁਗ ਦਿਖ ਰਿਹਾ ਨਿਰਾ। ਗੁਰੂ ਸਾਹਿਬ ਨੇ ਲਿਖਿਆ ਬਾਣੀ ਦੇ ਵਿੱਚ ਕਿ ਕਲਯੁਗ ਦਾ ਅੰਤ ਉਦੋਂ ਹੋਣਾ, ਇੱਕ ਨਿਸ਼ਾਨੀ ਦੱਸੀ ਆ ਕਿ ਉਦੋਂ ਬੰਦਾ ਔਰਤ ਪਿੱਛੇ ਨਹੀਂ, ਔਰਤ ਬੰਦੇ ਪਿੱਛੇ ਫਿਰੂਗੀ। ਬੰਦਾ ਭੱਜੂ ਔਰਤ ਤੋਂ, ਔਰਤ ਬੰਦੇ ਦੇ ਮਗਰ। ਜਿਵੇਂ ਹੁਣ ਮੁੰਡੇ ਔਰ ਕੁੜੀਆਂ ਦੇ ਮਗਰ ਫਿਰਦੇ ਨੇ, ਕੁੜੀਆਂ ਮੁੰਡਿਆਂ ਮਗਰ ਫਿਰਨਗੀਆਂ, ਤੇ ਉਹਦੀਆਂ ਨਿਸ਼ਾਨੀਆਂ ਦਿਖ ਰਹੀਆਂ ਨੇ ਸਾਨੂੰ। ਮਾਈ ਭਾਗੋ ਵਰਗੀ ਤੇ ਇਹਨੇ ਕੀ ਬਣਨਾ, ਉੱਥੇ ਹੈੜ ਹੈੜ ਲਾ ਲਾ ਲੈਂਦੀਆਂ ਨੇ। ਮੁੰਡੇ ਨੂੰ ਤਾਂ ਕਹਦੇ ਆ ਥੱਪੜ ਮਾਰਦੇ ਜਾਂ ਕਹਦੇ ਆ ਵੀ ਥੱਪੜ ਮਾਰੇ ਕੰਨ ਤੇ, ਹੁਣ ਇਹਨੂੰ ਕੁੜੀਆਂ ਨੂੰ ਕੀ ਕਹੀਏ? ਸ਼ਰਮ ਕਰੋ ਭੋਰਾ, ਜਿਹੜੀਆਂ ਵੀ ਹੈਗੀਆਂ ਨੇ ਭੈਣਾਂ ਵਰਗੀਆਂ ਸਮਝਦੇ ਆ, ਤਾਂ ਹੀ ਤੁਹਾਨੂੰ ਕਹਿ ਰਹੇ ਹਾਂ, ਤੁਹਾਡੀ ਇੱਜ਼ਤ ਦੇ ਲਈ ਗੱਲ ਕਰ ਰਹੇ ਹਾਂ। ਕਿਸੇ ਦੇ ਪਰਿਵਾਰ ਦੀਆਂ ਤਾਂ ਕੁੜੀਆਂ ਹੋਈਗੀ ਹੋ ਤੁਸੀਂ। ਫੋਨ ਫੜਾ ਕੇ ਕਹਿ ਦੂਗਾ, ਲਓ ਜੀ ਤੁਸੀਂ ਆਪਣੇ ਬॉयਫ੍ਰੈਂਡ ਨਾਲ ਗੱਲ ਕਰ ਰਹੇ ਹੋ, ਦੱਸੋ ਕੀ ਗੱਲ ਕਰੇਂਗੇ, ਉਹਨੂੰ ਆਹ ਚੀਜ਼ ਕਹਿਣੀ ਆ, ਉਹ ਕਹਿਣੀ ਆ। ਉਹ ਟਲ ਜਾ, ਟਲ ਜਾ ਕਾਕਾ, ਟਲ ਜਾ, ਬਹੁਤ ਕੁੱਟਣਗੇ ਤੈਨੂੰ ਸਾਡੇ ਬੰਦੇ, ਜੇ ਕਿਸੇ ਦੇ ਧੱਕੇ ਚੜ੍ਹ ਗਿਆ ਨਾ, ਕਿਸੇ ਦੇ ਅੱਕੇ ਹੋਏ ਦੇ, ਬਹੁਤ ਵੱਢੂ ਤੈਨੂੰ ਫੜ ਕੇ। ਸਟੂਡੈਂਟ ਯੂਨੀਅਨ ਦੀ ਜ਼ਿੰਮੇਵਾਰੀ ਬਣਦੀ ਹੈ, ਮੈਂ ਵਾਰ-ਵਾਰ ਕਹੀ ਜਾਂਦਾ ਆ, ਸਟੂਡੈਂਟ ਯੂਨੀਅਨ ਆ ਇਹਨੂੰ ਰੋਕਣ ਕਾਲਜਾਂ ਵਿੱਚ ਵੜਨ ਤੋਂ। ਪ੍ਰਧਾਨਗੀਆਂ ਤਾਂ ਲੈ ਲੈਂਦੇ ਹੋ ਹੱਥ ਖੜ੍ਹੇ ਕਰ ਕਰਕੇ, ਆਹ ਲਾਤਾ ਜੀ ਪੋਸਟਰ, ਉਹ ਲਾਤਾ, ਕੰਮ ਵੀ ਕਰ ਲਓ ਕੋਈ। ਇਹ ਕਹਿਣਾ ਬਹੁਤ ਸੌਖਾ ਮੈਂ ਪ੍ਰਧਾਨ ਬਣ ਗਿਆ, ਮੁੜ ਕੇ ਜੇ ਪ੍ਰਧਾਨ ਨੇ ਕੰਮ ਕਰਨੇ ਹੁੰਦੇ ਨੇ ਨਾ, ਪਤਾ ਤਾਂ ਉੱਥੇ ਲੱਗਦਾ ਕਿੰਨਾ ਕੁ ਦਮ ਆ। ਜਿਗਰਾ ਚਾਹੀਦਾ ਪ੍ਰਧਾਨਗੀ ਕਰਨ ਲਈ ਵੀ। ਸਟੂਡੈਂਟਾਂ ਦੇ ਹੱਕਾਂ ਲਈ ਖੜ੍ਹਦੇ ਹੋ, ਕੁੜੀਆਂ ਦੀ ਇੱਜ਼ਤ ਬਚਾਉਣੀ ਹੁੰਦੀ। ਬਾਕੀ ਹੋਰ ਇੱਦੋਂ ਵੱਧ ਮੇਰੇ ਕੋਲ ਕਹਿਣ ਨੂੰ ਹੈ ਨੀਗਾ। ਅਤੇ ਮੇਰੇ ਬਾਈ ਹੋਣੀ ਜੋ ਹੈਗੇ ਨੇ, ਰਮਨ ਹੋਣੀ ਅਤੇ ਅਮਨ, ਤੁਸੀਂ ਆਪਣੇ ਏਰੀਏ ਦੇ ਵਿੱਚ ਤੁਹਾਡੀ ਡਿਊਟੀ ਆ। ਚੰਗਾ ਜੀ, ਆਹ ਵੀਡੀਓ ਪਹੁੰਚਾ ਦਿਓ, ਹਰ ਕਾਲਜ ਦਾ ਸਟੂਡੈਂਟ ਇਹ ਵੀਡੀਓ ਜ਼ਰੂਰ ਦੇਖੇ। ਇਹ ਸੋਚ ਇਹ ਨਹੀਂ ਸੋਚਣਾ ਕਿ ਚਲੋ ਕਿਸੇ ਦੀ ਕੁੜੀ ਨਾਲ ਗੱਲ ਕਰ ਰਿਹਾ ਯਾਰ, ਇਹ ਸੋਚੋ ਕਿ ਤੁਹਾਡੀ ਖੁਦ ਦੀ ਭੈਣ ਨਾਲ ਖੜ੍ਹਾ ਗੱਲ ਕਰ ਰਿਹਾ ਹੋ ਇਸ ਤਰ੍ਹਾਂ, ਉਹਦੀ ਔਕਾਤ ਕੀ ਹੈ? ਦੋ ਕੌੜੀ ਦਾ ਔਕਾਤ ਹੈ ਨਹੀਂ ਬੰਦੇ ਦੀ। ਆਪਣੀ ਭੈਣ ਨੂੰ ਰੱਖੋ ਉਹਦੀ ਜਗ੍ਹਾ 'ਤੇ, ਜਿਹੜੀ ਕੁੜੀ ਸਾਹਮਣੇ ਖੜ੍ਹੀ ਹੁੰਦੀ ਆ, ਉਹਨੂੰ ਆਪਣੀ ਭੈਣ ਦੀ ਜਗ੍ਹਾ 'ਤੇ ਰੱਖ ਕੇ ਦੇਖੋ, ਫਿਰ ਪਤਾ ਲੱਗੂ ਤੁਹਾਨੂੰ ਵੀ ਉਹ ਕਿੰਨਾ ਕੁ ਗਲਤ ਆ, ਕਿੰਨਾ ਕੁ ਸਹੀ ਆ। ਬੈਨ ਲਾ ਦਿਓ ਯਾਰ ਇਹਦੇ 'ਤੇ, ਕਾਲਜਾਂ 'ਚ ਵੜਨ ਨਾ ਦਿਓ ਇਹਨੂੰ ਪੰਜਾਬ ਦਿਆਂ 'ਚ। ਬਹੁਤ ਗੰਦ ਪਾ ਲਿਆ, ਬਹੁਤ ਗੰਦ ਪਾ ਲਿਆ। ਛਿੱਤਰ ਫੇਰੋ ਜਿੱਥੇ ਫਿਰਦਾ ਆ ਇਹ, ਜਿੱਥੇ ਵੀ ਮਿਲਦਾ ਇਹ ਛਿੱਤਰ ਫੇਰੋ। ਚੰਗਾ ਜੀ, ਫੇਰ ਕਿਸੇ ਦਿਨ ਹੋਰ ਕਿਸੇ ਖਾਸ ਟੌਪਿਕ 'ਤੇ ਲਾਈਵ ਹੋਵਾਂਗੇ। ਤਦ ਤੱਕ ਦੇ ਲਈ ਹੁਣ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।